ਹਾਂਜੀ ਵੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਬੜੇ ਹੀ ਟਾਈਮ ਬਾਅਦ ਜੁੜਿਆ ਤੁਹਾਡੇ ਨਾਲ ਤੇ ਅੱਜ ਇੱਕ ਦੋ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਰੀਸੈਂਟਲੀ ਤੁਹਾਨੂੰ ਪਤਾ ਹੋਊਗਾ ਵੀ ਇਮੀਗ੍ਰੇਸ਼ਨ ਦੇ ਵਿੱਚ ਬਹੁਤ ਵੱਡਾ ਕੱਟ ਦੇਖਣ ਨੂੰ ਮਿਲਿਆ, ਖਾਸ ਕਰਕੇ ਕੈਨੇਡਾ ਦੇ ਵਿੱਚ। ਹੋਰ ਆਪਾਂ ਕਿਸੇ ਕੰਟਰੀ ਦੀ ਗੱਲ ਕਰੀਏ ਜਾਂ ਨਹੀਂ ਕਰੀਏ, ਬਟ ਕੈਨੇਡਾ ਦੀ ਜ਼ਰੂਰ ਗੱਲ ਕਰਾਂਗੇ। ਤਾਂ ਤੁਹਾਨੂੰ ਪਤਾ ਰੀਸੈਂਟਲੀ ਬਹੁਤ ਵੱਡਾ ਇੱਕ ਕੱਟ ਨੰਬਰਸ 'ਚ ਦੇਖਣ ਨੂੰ ਮਿਲਿਆ ਵੀ ਕਾਫੀ ਸਟੂਡੈਂਟ ਜਾਂ ਇਮੀਗ੍ਰੈਂਟਸ ਆਉਣੇ ਘਟ ਗਏ ਆ ਕੈਨੇਡਾ ਦੇ ਵਿੱਚ, ਤੇ ਉਹਦਾ ਅਸਰ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਪਿਆ, ਅੱਜ ਗੱਲ ਕਰਦੇ ਹਾਂ ਉਸ ਬਾਰੇ। ਪਹਿਲਾਂ ਤਾਂ ਗੱਲ ਕਰੀਏ I R C C ਦੀ। ਅੱਛਾ, ਕਿ I R C C ਦੀ ਗੱਲ ਕਰ ਲਈਏ ਤੇ I R C C ਹੁਣ ਪਲਾਨ ਕਰ ਰਿਹਾ ਵੀ ਤੇਤੀ ਸੌ ਲੇ ਆਫਸ ਕਰਨ ਦਾ, ਤਿੰਨ ਹਜ਼ਾਰ ਤਿੰਨ ਸੌ ਲੇ ਆਫਸ ਕਰਨ ਦੀ ਪਲੈਨਿੰਗ ਕਰ ਰਿਹਾ I R C C, ਕਿਉਂਕਿ ਉਹਨਾਂ ਨੇ ਕਿਹਾ ਵੀ ਇਮੀਗ੍ਰੇਸ਼ਨ ਬਹੁਤ ਘਟ ਗਈ ਆ ਐਜ਼ ਕੰਪੇਅਰ ਟੂ ਪਹਿਲਾਂ, ਤੇ ਹੁਣ ਸਾਨੂੰ ਇੰਨੇ ਬੰਦਿਆਂ ਦੀ ਲੋੜ ਨਹੀਂ। ਬਟ ਗੱਲ ਇਹ ਆ, ਇੱਕ ਚੀਜ਼ ਕੰਸਰਨਿੰਗ ਆ ਇੱਥੇ, ਪ੍ਰੋਸੈਸਿੰਗ ਟਾਈਮ ਤੇ ਆਲਰੇਡੀ ਬਹੁਤ ਜ਼ਿਆਦਾ ਸੀਗਾ, ਭਾਵੇਂ ਵਿਜ਼ਟਰ ਵੀਜ਼ਾ ਹੋਵੇ, ਭਾਵੇਂ ਪੀਜੀਡਬਲਯੂਪੀ ਹੋਵੇ, ਭਾਵੇਂ ਕੁਝ ਵੀ ਹੋਵੇ, ਪ੍ਰੋਸੈਸਿੰਗ ਟਾਈਮ ਇੰਨਾ ਸੀ ਤੇ ਹੁਣ ਹੋਰ ਤੇਤੀ ਸੌ ਲੇ ਆਫਸ ਕਰ ਦੇਣਗੇ ਤੇ ਕੀ ਪ੍ਰੋਸੈਸਿੰਗ ਟਾਈਮ ਹੋਰ ਵੱਧ ਤੇ ਨਹੀਂ ਜਾਵੇਗਾ? ਇਹ ਆਉਣ ਵਾਲੇ ਟਾਈਮ 'ਚ ਥੋੜਾ ਦੇਖਣਾ ਪਵੇਗਾ। ਬਟ ਇਮੀਗ੍ਰੇਸ਼ਨ ਘਟਣ ਦਾ ਕਿਤੇ ਨਾ ਕਿਤੇ ਦੇਖੋ ਡਾਇਰੈਕਟਲੀ I R C C ਤੇ ਇਫੈਕਟ ਪੈ ਰਿਹਾ ਆ। ਤੇ ਦੂਜੇ ਨੇ ਸਾਈਡ ਤੇ ਆਪਾਂ ਜੇ ਦੇਖੀਏ ਤੇ ਕਾਲਜਸ ਦਾ ਵੀ ਬਹੁਤ ਬੁਰਾ ਹਾਲ ਹੋ ਗਿਆ ਇਸ ਟਾਈਮ ਤੇ। ਪ੍ਰਾਈਵੇਟ ਕਾਲਜ ਤਾਂ ਬੰਦ ਹੋਏ ਹੀ ਹੋਏ ਆ, ਉਹਨਾਂ ਤੇ ਤਾਂ ਪਤਾ ਸੀ ਆਪਾਂ ਨੂੰ ਕੀ ਹੋਣਾ ਹੀ ਹੋਣਾ ਅਸਰ, ਤੇ ਉਹਨਾਂ ਦੇ ਬਹੁਤ ਗੰਦੇ ਤਰੀਕੇ ਨਾਲ ਹੋਣਾ, ਉਹਨਾਂ ਨੇ ਬੰਦ ਹੋ ਜਾਣਾ, ਆਪਾਂ ਨੂੰ ਪਤਾ ਸੀ, ਇਹ ਗੱਲ ਕਲੀਅਰ ਸੀ। ਪਰ ਪਬਲਿਕ ਕਾਲਜ ਵੀ ਇਸ ਤਰੀਕੇ ਨਾਲ ਥੱਲੇ ਡਿੱਗਣਗੇ ਇਹ ਆਪਾਂ ਨੂੰ ਦੇਖਣ ਨੂੰ ਮਿਲਿਆ ਆ। ਭਾਵੇਂ ਗੱਲ ਕਰੀਏ ਆਪਾਂ ਸ਼ੈਰੀਡਨ ਕਾਲਜ ਦੀ, ਭਾਵੇਂ ਗੱਲ ਕਰੀਏ ਆਪਾਂ ਸੈਂਟੇਨੀਅਲ ਕਾਲਜ ਦੀ, ਹੋਰ ਵੀ ਕਿੰਨੇ ਕਾਲਜਸ ਆ। ਹਾਲਾਂਕਿ ਇਹ ਵੀ ਗੱਲ ਦੇਖਣ ਵਾਲੀ ਕਿ ਇਹਨਾਂ ਕਾਲਜਾਂ ਨੇ ਬਹੁਤ ਪੈਸਾ ਬਣਾਇਆ, ਮੋਟਾ ਕਰੋੜਾਂ 'ਚ ਪੈਸਾ ਇਹਨਾਂ ਨੇ ਬਣਾਇਆ ਪਿਛਲੇ ਕੁਝ ਸਾਲਾਂ ਦੇ ਵਿੱਚ ਸਟੂਡੈਂਟਸ ਦੇ ਆਉਣ ਕਰਕੇ। ਤੇ ਇਹਨਾਂ ਨੂੰ ਪਤਾ ਵੀ ਮੇਨ ਫੰਡਿੰਗ ਇਹਨਾਂ ਦੀ ਇੰਟਰਨੈਸ਼ਨਲ ਸਟੂਡੈਂਟ ਤੋਂ ਆਉਂਦੀ ਸੀ। ਇਹਨਾਂ ਨੂੰ ਪਤਾ ਸੀ ਕਿ ਡੋਮੈਸਟਿਕ ਸਟੂਡੈਂਟ ਦੇ ਨਾਲੋਂ ਚਾਰ ਗੁਣਾ ਵੱਧ ਫੀਸ ਪੇ ਕਰਦੇ ਆ। ਤੇ ਇੱਕ ਟਾਈਮ ਤੇ ਇਹ ਚੀਜ਼ ਹੋਣੀ ਸੀ, ਅੱਜ ਨਹੀਂ ਤੇ ਕੱਲ ਹੋਣੀ ਹੀ ਸੀ, ਜਦੋਂ ਗਵਰਨਮੈਂਟ ਨੇ ਲਾਉਣਾ ਸੀਗਾ, ਰਿਸਟ੍ਰਿਕਸ਼ਨ ਲਾਉਣੀ ਸੀ ਇੰਟਰਨੈਸ਼ਨਲ ਸਟੂਡੈਂਟ ਤੇ। ਤੇ ਅੱਜ ਹੀ ਮੈਂ ਦੇਖ ਰਿਹਾ ਸੀਗਾ ਕਿ ਉਣਤਾਲੀ ਪ੍ਰੋਗਰਾਮਸ ਮਤਲਬ ਕਿ ਉਹਨਾਂ ਨੇ ਬੰਦ ਹੀ ਕਰਤੇ ਸੈਂਟੇਨੀਅਲ ਕਾਲਜ ਨੇ। That's crazy number, ਉਣਤਾਲੀ ਪ੍ਰੋਗਰਾਮ ਬੰਦ ਕਰਦੇ ਨੇ। ਇੱਕ ਇੱਕ ਕਾਲਜ ਬੰਦ ਕਰਿਆ ਉਣਤਾਲੀ ਪ੍ਰੋਗਰਾਮ, ਯਾਨੀ ਕਿ ਉਣਤਾਲੀ ਕੋਰਸ ਕੋਰਸਿਸ ਬੰਦ ਕਰਤੇ ਉਹਨਾਂ ਨੇ, ਜਸਟ because ਉਹਨਾਂ ਕੋਲ ਇਨਫ ਸਟੂਡੈਂਟਸ ਨਹੀਂ ਹੈਗੇ। ਇਹ ਤੋਂ ਦੇ- ਸੋਚਣ ਵਾਲੀ ਗੱਲ ਹੈ ਕਿ ਇਹ ਤਾਂ ਬਹੁਤ ਵੱਡਾ ਇੱਕ ਡਰਾਸਟਿਕ ਚੇਂਜ ਹੋਇਆ ਹੈਗਾ ਵੀ ਜਿਹੜੇ ਬੱਚੇ ਨਹੀਂ। ਪਰ ਜੇ ਦੂਸਰੀ ਸਾਈਡ ਤੇ ਆਪਾਂ ਦੇਖੀਏ ਤੇ ਇਹਦਾ ਇੱਕ ਪੋਜ਼ਿਟਿਵ ਇੰਪੈਕਟ ਇਹ ਵੀ ਪਏਗਾ ਆਉਣ ਵਾਲੇ ਦਿਨਾਂ 'ਚ ਕਿ ਇੱਥੇ ਹੋਰ ਜੌਬ ਓਪਨਿੰਗਸ ਹੋਣਗੀਆਂ, ਕਾਫੀ ਬੱਚਿਆਂ ਨੂੰ ਕੰਮ ਵੀ ਮਿਲੇਗਾ, ਕਿਉਂਕਿ ਆਪਾਂ ਨੂੰ ਪਤਾ ਵੀ ਪਿਛਲੇ ਦੋ ਸਾਲ ਕੈਨੇਡਾ ਦੇ ਲਈ ਬਹੁਤ ਟਫ ਰਹੇ ਆ, ਬਹੁਤ ਬੁਰੇ ਰਹੇ ਆ। ਖਾਸ ਕਰਕੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਜੌਬਸ ਨਹੀਂ ਲੱਭ ਰਹੀਆਂ, ਘਰ ਨਹੀਂ ਲੱਭ ਰਹੇ, ਹਾਊਸਿੰਗ ਪ੍ਰੋਬਲਮਸ ਆ, ਬਹੁਤ ਪ੍ਰੋਬਲਮਸ ਨੇ। ਹਾਂ, ਇਮੀਗ੍ਰੈਂਟਸ ਘਟਣਗੇ ਤਾਂ ਅਲਟੀਮੇਟਲੀ ਕਿਤੇ ਨਾ ਕਿਤੇ ਜਿਹੜੇ ਬੱਚੇ ਆਲਰੇਡੀ ਆ ਚੁੱਕੇ ਉਹਨਾਂ ਦਾ ਕੋਈ ਨਾ ਕੋਈ ਹੱਲ ਨਿਕਲੇਗਾ, ਥੋੜਾ ਸੀਆਰਐਸ ਸਕੋਰ ਥੱਲੇ ਜਾਏਗਾ ਤੇ ਉਹਨਾਂ ਦੇ ਲਈ ਫਾਇਦਾ ਹੈ ਜਿਹੜੇ ਬੱਚੇ ਆਲਰੇਡੀ ਕੈਨੇਡਾ 'ਚ ਨੇ, ਠੀਕ ਆ। ਬਟ ਜਿਹੜੇ ਪਰ ਇਹ ਕਿਤੇ ਨਾ ਕਿਤੇ ਦੇਖੀਏ, ਜਿਹੜੇ ਸੋਚ ਰਹੇ ਆ ਫਿਊਚਰ 'ਚ ਕੈਨੇਡਾ 'ਚ ਆਉਣਾ ਜਾਂ ਆਪਣਾ ਫਿਊਚਰ ਬਣਾਉਣਾ, ਉਹਨਾਂ ਦੇ ਲਈ ਵੀ ਵਧੀਆ। ਜੇ ਫਿਲਹਾਲ ਬੱਚੇ ਥੋੜ੍ਹੇ ਘੱਟ ਆਉਣਗੇ ਤਾਂ ਫਿਊਚਰ 'ਚ ਕੈਨੇਡਾ ਨੂੰ ਇੱਕ ਸਟੇਬਿਲਿਟੀ ਮਿਲ ਸਕਦੀ ਹੈ, ਬਟ ਟਾਈਮ ਲੱਗੇਗਾ ਉਸ ਚੀਜ਼ ਨੂੰ। ਇੱਦਾਂ ਹੀ ਨਹੀਂ ਕਿ ਇੱਕ ਦੋ ਸਾਲਾਂ 'ਚ ਇਹ ਸਾਰੀਆਂ ਚੀਜ਼ਾਂ ਠੀਕ ਹੋ ਜਾਣਗੀਆਂ, ਟਾਈਮ ਲੱਗੇਗਾ ਇਸ ਚੀਜ਼ ਨੂੰ। ਇੱਦਾਂ ਨਹੀਂ ਐਡੀ ਛੇਤੀ ਚੀਜ਼ਾਂ ਸਹੀ ਹੋਣੀਆਂ, ਕਿਉਂਕਿ ਕੈਨੇਡਾ ਇਸ ਵੇਲੇ ਆਪਣੇ ਬੋਟਮ 'ਤੇ ਆ, ਠੀਕ ਆ। ਉਹਨੂੰ ਦੁਬਾਰਾ ਤੇ ਉੱਤੇ ਪੀਕ 'ਤੇ ਜਾਣ ਦੇ ਲਈ ਹਜੇ ਥੋੜ੍ਹਾ ਟਾਈਮ ਲੱਗੂਗਾ। ਬਾਕੀ ਕੀ ਕਹਿਣਾ ਤੁਹਾਡਾ ਇਸ ਬਾਰੇ, ਥੱਲੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਕੈਨੇਡੀਅਨ ਕਾਲਜਸ ਦਾ ਤੇ ਇਸ ਵੇਲੇ ਬੁਰਾ ਹਾਲ ਹੈ ਇੰਟਰਨੈਸ਼ਨਲ ਸਟੂਡੈਂਟ ਦੇ ਇਲਾਵਾ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਉਦੋਂ ਤੱਕ ਆਪਣੇ ਭਰਾ ਨੂੰ ਪਿਆਰ ਕਰਿਓ, ਜ਼ਰੂਰ ਸਪੋਰਟ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।